ਸ੍ਰੀ ਕਾਲ ਜੀ ਮੇਰਾ ਨਾਮ ਸੁਨੀਤਾ ਮੇਰਾ ਪਿੰਡ ਹੌਜ਼ਲਾ ਸਰਦਾਰ ਰਿਸ਼ਪਾਲ ਸਿੰਘ ਜੀ ਮੇਰੇ ਸਰਦਾਰ ਜਿਨ੍ਹਾਂ ਨੂੰ ਐਕਸਪਾਇਰ ਹੋਏ ਖਲੀ 4-5 ਮਹੀਨੇ ਹੋਏ ਆ ਕੀ ਕਰਦੇ ਸੀ ਉਹ ਔਰ ਕਿੱਦਾਂ ਐਕਸਪਾਇਰ ਹੋਏ ਉਹਨਾਂ ਦਾ ਕੰਮ ਸੀ ਪਹਿਲੇ ਪਸ਼ੂ ਰੱਖੇ ਹੋਏ ਸੀ ਅਹੀਂ ਉਹਨਾਂ ਦਾ ਦੁੱਧ ਵੇਚਣਾ ਚਾਹੇ ਉਹਨਾਂ ਨੇ ਬਾਹਰ ਅੰਦਰ ਦਾ ਕਰ ਲੈਣਾ ਦੋਕ ਪਿੰਸਲ ਪਹਿਲੇ ਉਹਨਾਂ ਦੇ ਹਾਰਟ ਦੀ ਪ੍ਰੋਬਲਮ ਆਨ ਕਰਕੇ ਸਟੈਂਡ ਪਿਆ ਫਿਰ ਉਹਨਾਂ ਨੇ ਪਸ਼ੂ ਵਗੈਰਾ ਦਾ ਕੰਮ ਛੱਡ ਦਿੱਤਾ ਸੀ ਫਿਰ ਈਕਸ਼ਾ ਲਗਾ ਲਿਆ ਸੀ ਕਿ ਚਲੋ ਕੋਈ ਵੇਟ ਨਾ ਚੁਕਣਾ ਪਵੇ ਜਦੋਂ ਇਹ ਚਲਾਉਣਾ ਸ਼ੁਰੂ ਕੀਤਾ ਇਸ ਸਾਲ 1.5 ਸਾਲ ਹੀ ਉਸ ਤੋਂ ਬਾਅਦ ਉਹਨਾਂ ਦਾ ਐਕਸੀਡੈਂਟ ਹੋ ਗਿਆ ਐਕਸੀਡੈਂਟ ਦੇ ਕਾਰਨ ਉਹਨਾਂ ਦੀ ਵੀ ਬਾਈਦਨ ਬਾਅਦ ਡੈਥ ਹੋ ਗਈ ਤੁਹਾਨੂੰ ਈਕਸ਼ਾ ਚਲਾਉਣ ਦੀ ਲੋੜ ਕਿੱਦਾਂ ਵਿੱਚ ਤੋਰ ਤੋਂ ਨਾ ਹੋਵੇ ਮੇਰੇ ਬੇਟਾ ਇੱਕ ਬੇਟੀ ਹੈ ਔਰ ਮੈਂ ਸੋਚਿਆ ਕਿ ਕਿਸੇ ਦੇ ਕਮ ਕਰਨ ਨਾਲੋਂ ਖੁਦ ਦਾ ਕੰਮ ਕੀਤਾ ਜਾਵੇ। ਔਰ ਆਪਣੀ ਸਰਦਾਰੀ ਕਾਇਮ ਰੱਖੀ ਜਾਵੇ। ਇਸ ਕਰਕੇ ਮੈਂ ਇਰਿਕਸ਼ਨ ਨੂੰ ਪਾਇਓਰਟੀ ਦਿੱਤੀ ਹੈ। ਉਹ ਵੀ ਅੰਮ੍ਰਿਤਾਰੀ ਸੀ ਤੁਸੀਂ ਵੀ ਅੰਮ੍ਰਿਤਾਰੀ ਹੋ। ਮੇਰਾ ਸਾਰਾ ਪਰਿਵਾਰ ਅੰਮ੍ਰਿਤਾਰੀ ਹੈ। ਜੀ। ਜੇ ਉਹਨਾਂ ਦੇ ਇਲਾਜ 'ਚ ਕੋਈ ਉਮਕੜ ਨਹੀਂ ਆਈ। ਜਿਸਲੇ ਉਹਨਾਂ ਦਾ ਐਕਸੀਡੈਂਟ ਹੋਇਆ ਉਸ ਤੋਂ ਬਾਅਦ ਇਲਾਜ। ਕਿਉਂਕਿ ਤੁਸੀਂ ਦੱਸਿਆ ਪਹਿਲੇ ਹੀ ਕਾਫੀ ਪੈਸਾ ਖਰਚ ਹੋ ਚੁੱਕਿਆ ਸੀ ਹਾਰਟ ਪ੍ਰੋਬਲਮ ਦਾ। ਜੀ ਜੀ। ਜਦੋਂ ਹਾਰਟ ਦੀ ਵੀ ਦਿੱਕਤ ਆਈ ਉਦੋਂ ਵੀ ਮੈਨੂੰ ਬਾਰੋਂ ਸੰਸਥਾਾਂ ਦੇ ਸਰਤੋਂ ਆ ਉਹਨਾਂ ਨੇ ਮੇਰੀ ਹੈਲਪ ਕੀਤੀ ਸੀਗੀ ਔਰ ਮੇਰੀ ਫੈਮਲੀ ਨੇ ਵੀ ਮੈਨੂੰ ਸਪੋਰਟ ਕੀਤੀ ਸੀ ਅਗਰ ਹੁਣ ਵੀ ਜਿਸ ਜ਼ਰੂਰਤ ਪਈ ਤੇ ਮੇਰੀ ਫੈਮਲੀ ਨੇ ਵੀ ਸਪੋਰਟ ਕੀਤੀ ਔਰ ਜਿੰਨਾਂ ਕੋਲ ਉਹ ਐਕਸੀਡੈਂਟ ਹੋਇਆ ਸੀ ਉਹਨਾਂ ਨੇ ਹੀ ਇਲਾਜ ਕਰਵਾਇਆ ਸੀ ਤੇ ਫਿਰ ਤੁਸੀਂ ਈ ਰਿਕਸ਼ਾ ਕਿਦੋਂ ਖੜੇ ਹੁੰਦੇ ਦੋ ਚੁਣਾਦੇ ਮੈਨੂੰ ਈ ਰਿਕਸ਼ਾ ਚਲਾਉਂਦਿਆਂ ਤਿੰਨ ਚਾਰ ਮਹੀਨਿਆਂ ਚੱਲੇ ਆ ਡੈਥ ਤੋਂ ਬਾਅਦ ਦੋ ਮਹੀਨੇ ਹਾਂਜੀ ਹਾਂਜੀ ਕਿੱਦਾਂ ਦੀ ਮਤਲਬ ਲਾਈਫ ਚੱਲ ਰਹੀ ਹੈ ਕਿੰਨਾ ਕੁ ਪ੍ਰੋਬਲਮ ਤਾਨੂੰ ਪਤਾ ਇੱਕ ਲੇਡੀਜ਼ ਵਾਸਤੇ ਬੜਾ ਸਟਰਗਲ ਹੈ ਬਟ ਮੇਰੇ ਗੁਰੂ ਸਾਹਿਬ ਮੇਰੇ ਨਾਲ ਨੇ ਮੈਨੂੰ ਉਹਨਾਂ ਦਾ ਬੜਾ ਹੌਸਲਾ ਬਾਨੀ ਔਰ ਬਾਨੇ ਨਾਲ ਮੈਨੂੰ ਗੁਰੂ ਸਾਹਿਬ ਦੇ ਭਰੋਸਾ ਹੋਣ ਕਰਕੇ ਇਹ ਸਟੈਪ ਚੁੱਕਿਆ ਆ ਮੈਂ ਬੜੀ ਬੜੀ ਹਿੰਮਤ ਦੀ ਗੱਲ ਹੈ 2 ਮਹੀਨੇ ਪਹਿਲੇ ਘਰ ਪਰਦੇਸ ਹੁੰਦੀ ਔਰ ਸਹੀ ਹੀ ਇਹ ਰੇਖਾ ਚਲਾ ਕੇ ਆਪਣੇ ਬੱਚਾ ਨੂੰ ਪੜਾ ਵੀ ਰਿਹਾਓ ਪਾਲ ਵੀ ਰਿਹਾਓ ਲੋਕਾਂ ਨੇ ਕੀ ਮੈਸੇਜ ਹੈ ਕੀ ਕਹਿਣਾ ਚਾਉਂ ਜਿਹੜੇ ਹਿੰਮਤ ਮੈਂ ਤੇ ਇਹ ਬੋਲਾਂਗੀ ਅਗਰ ਆਪਣੇ ਗੁਰੂ ਪਾਸ਼ਾ ਉੱਤੇ ਭਰੋਸਾ ਹੈ ਸਾਡੇ ਸੰਤ ਢੱਡਰੀਆਂ ਵਾਲੇ ਆ ਜਿਹੜੇ ਉਹ ਬਹੁਤ ਸਪੋਰਟ ਕਰਦੇ ਆ ਕਹਿੰਦੇ ਆਪਣੀ ਹਿੰਮਤ ਨਹੀਂ ਛੱਡਨੀ ਸਟਰੋਂਗ ਹੋਵੋ ਹਰ ਲੇਡੀਜ਼ ਯੰਗ ਬਣ ਕੇ ਸਟਰੋਂਗ ਬਣ ਕੇ ਇਹ ਕੰਮ ਕਰ ਸਕਦੀ ਹੈ ਜਿਹੜੇ ਕਿਸੇ ਦੇ ਅੱਗੇ ਤਲੀ ਨਾ ਢਾਓ ਖੁਦ ਮਿਹਨਤ ਕਰੋ ਤੇ ਮੈਂ ਉਹਨਾਂ ਦੀ ਸੋਚ ਤੇ ਹੀ ਇਹ ਪੈਰਾ ਦਿੰਦੀ ਪਈ ਹਾਂ